ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਨਬੀਪੁਰ ਲਾਲ ਦੁਆਰਾ ਮੰਦਿਰ। ਸੋ ਲਾਲ ਦੁਆਰਾ ਮੰਦਿਰ ਵਿੱਚ ਜਿਹੜਾ ਜੀ ਬਾਬਾ ਲਾਲ ਜੀ ਦਾ ਜਨਮ ਦਿਹਾੜਾ ਜਿਹੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਸੋ ਅੱਜ ਖੁਸ਼ੀ ਵਾਲੀ ਗੱਲ ਜਿਹੜੀ ਹੈ ਜੀ, ਨਗਰ ਕੌਂਸਲ ਗੁਰਦਾਸਪੁਰ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਪਾੜਾ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਆ ਕਿ ਬਾਬਾ ਲਾਲ ਜੀ ਦਾ ਜਿਹੜਾ ਲਾਲ ਦੁਆਰਾ ਇਹ ਰਸਤਾ ਜਿਹੜਾ ਵਾ ਜੀ, ਰਸਤੇ ਤੇ ਇੱਕ ਜਿਹੜਾ ਗੇਟ ਦਾ ਨਿਰਮਾਣ ਕੀਤਾ ਜਾਏਗਾ। ਮੇਨ ਗੇਟ ਜਿਹੜਾ ਬਾਬਾ ਲਾਲ ਜੀ ਦੇ ਨਾਮ ਦਾ ਬਣਾਇਆ ਜਾਏਗਾ, ਤਾਂ ਜੋ ਰਸਤੇ ਵਿੱਚ ਜਿਹੜੇ ਸ਼ਰਧਾਲੂ ਜਿਹੜੇ ਲਾਉਂਦੇ ਜਾਂਦੇ ਆ ਜੀ, ਕਿਸੇ ਨੂੰ ਕੋਈ ਦਿੱਕਤ ਨਹੀਂ ਆਏਗੀ। ਔਰ ਇਹ ਬੜੀ ਵੱਡੀ ਉਪਲਬਧੀ ਹੈ ਜੀ, ਔਰ ਅਸੀਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਵੀ ਦਿੰਦੇ ਹਾਂ। ਸੰਗਤਾਂ 'ਚ ਉਤਸ਼ਾਹ ਵੀ ਬੜਾ ਪਾਇਆ ਜਾ ਰਿਹਾ ਇਸ ਚੀਜ਼ ਨੂੰ ਲੈ ਕੇ। ਔਰ ਅੱਜ ਬਾਬਾ ਲਾਲ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਜੀ, ਤੁਸੀਂ ਯਕੀਨ ਮੰਨਿਓ ਕਿ ਅੱਜ ਜਗ੍ਹਾ ਘੱਟ ਪੈ ਗਈ ਇੱਥੇ ਜੀ, ਇੰਨੀ ਸੰਗਤ ਇੱਥੇ ਪਹੁੰਚੀ ਆ। ਸੋ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਬਾਬਾ ਲਾਲ ਜੀ ਦੇ ਭਗਤਾਂ 'ਚ ਪਾਇਆ ਜਾ ਰਿਹਾ ਵਾ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਹੜੀ ਪ੍ਰਬੰਧਕ ਕਮੇਟੀ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਬਹੁਤ ਹੀ ਸਤਿਕਾਰਯੋਗ ਇਸ ਮੰਦਰ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੀ ਸਾਰੀ ਟੀਮ, ਸਾਰੀ ਸੰਗਤ, ਪਹਿਲਾਂ ਤਾਂ ਮੈਂ ਸ੍ਰੀ ਗੁਰੂ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ, ਕਿਉਂਕਿ ਹਰ ਸਾਲ ਇੱਥੇ ਆਉਣ ਦਾ ਮੌਕਾ ਮਿਲਦਾ ਹੈ, ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ। ਸੋ ਬਾਬਾ ਲਾਲ ਜੀ ਨੇ ਕਿਰਪਾ ਕੀਤੀ ਹੈ। ਪਹਿਲਾਂ ਵੀ ਸੇਵਾ ਲਈ ਸੀ ਜਦੋਂ ਮੰਦਰ ਦਾ ਨਿਰਮਾਣ ਸ਼ੁਰੂ ਹੋਣਾ ਸੀ, ਉਦੋਂ ਪਿਛਲੀ ਟੈਨਿਓਰ ਦੇ ਵਿੱਚ ਜਦੋਂ ਮੈਂ ਪ੍ਰਧਾਨ ਬਣਿਆ ਸੀ ਤੇ ਰਸਤੇ ਦੀ ਸੇਵਾ ਲਈ ਸੀ, ਉਦੋਂ ਸੇਵਾ ਲਾਈ ਸੀ ਬਾਬਾ ਜੀ ਨੇ। ਸੋ ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਦੋਂ ਪਿਛਲੀ ਵਾਰ ਆਇਆ ਸੀ, ਉਦੋਂ ਮੇਰੇ ਮਾਈਂਡ 'ਚ ਸੀਗਾ ਕਿ ਸੰਗਤ ਆਉਂਦੀ ਆ ਤੇ ਸੰਗਤ ਨੂੰ ਜਦੋਂ ਗਲੀਆਂ ਜ਼ਿਆਦਾ ਨੇ, ਜਦੋਂ ਮੇਨ ਰੋਡ ਤੋਂ ਐਂਟਰ ਕਰਦੇ ਪਤਾ ਨਹੀਂ ਲੱਗਦਾ ਕਿ ਕਿਸ ਗਲੀ ਦੇ ਵਿੱਚ ਮੰਦਰ ਹੈਗਾ। ਸੋ ਅੱਜ ਤੁਹਾਡਾ ਟੈਂਡਰ ਲਗਾ ਕੇ ਸੱਤ ਲੱਖ ਰੁਪਏ ਦਾ ਅਲਾਟ ਕਰਕੇ ਠੇਕੇਦਾਰ ਨੂੰ ਬਾਹਰ ਇੱਕ ਸੁੰਦਰ
ਜੈਕਾਰਾ ਬਾਬਾ ਲਾਲ ਜੀ ਦਾ।
ਸੱਤ ਲੱਖ ਰੁਪਏ ਦਾ ਟੈਂਡਰ ਜਿਹੜਾ ਅਲਾਟ ਕਰ ਦਿੱਤਾ ਗਿਆ ਠੇਕੇਦਾਰ ਨੂੰ। ਹਫ਼ਤੇ ਦੇ ਵਿੱਚ ਜਿਹੜਾ ਕੰਮ ਜਿਹੜਾ ਉਹ ਸਟਾਰਟ ਕਰ ਦਿੱਤਾ ਜਾਊਗਾ। ਜਿਸ ਤਰ੍ਹਾਂ ਦਾ ਵੀ ਤੁਸੀਂ ਡਿਜ਼ਾਈਨ ਦਓਗੇ, ਉਹ ਮੇਰੇ ਨਾਲ ਇਸ ਪ੍ਰੋਗਰਾਮ ਤੋਂ ਬਾਅਦ ਮੈਨੂੰ ਆਣ ਕੇ ਮਿਲ ਲਿਓ ਦਫ਼ਤਰ, ਉਹ ਆਪਾਂ ਬੈਠ ਕੇ ਡਿਸਕਸ ਕਰ ਲਾਂਗੇ। ਉਸ ਵਧੀਆ ਤਰੀਕੇ ਦੇ ਨਾਲ ਉਹਨੂੰ ਡਿਜ਼ਾਈਨ ਕਰਕੇ ਸੁੰਦਰ ਜਿਹੜਾ ਏਸੀਪੀ ਸ਼ੀਟ ਦੇ ਵਿੱਚ ਉਹਦਾ ਗੇਟ ਬਣਵਾ ਕੇ ਉਹਦੇ ਉੱਤੇ ਬਾਬਾ ਲਾਲ ਦਿਆਲ ਜੀ ਦਾ ਨਾਮ ਤੇ ਪ੍ਰੋਪਰ ਉਹਨੂੰ ਆਪਾਂ ਦਿੱਖ ਦੇ ਕੇ ਜਿਹੜਾ, ਤਾਂ ਜੋ ਜਿਹੜੀ ਸੰਗਤ ਦੂਰ ਨੇੜੇ ਤੋਂ ਆਉਂਦੀ ਆ, ਉਹਨੂੰ ਦੂਰੋਂ ਪਤਾ ਲੱਗੇ ਕਿ ਇੱਧਰ ਗੁਰੂ ਮਹਾਰਾਜ ਦਾ ਮੰਦਿਰ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸੰਗਤ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਗੁਰੂ ਮਹਾਰਾਜ ਆਪ ਸੇਵਾ ਲੈਂਦਾ। ਸੋ ਸੇਵਾ ਵੀ ਗੁਰੂ ਮਹਾਰਾਜ ਦੇ ਹੁਕਮਾਂ ਤੋਂ ਬਗੈਰ ਮਿਲਦੀ ਨਹੀਂ। ਸੋ ਗੁਰੂ ਮਹਾਰਾਜ ਨੇ ਅੱਜ ਕਿਰਪਾ ਕੀਤੀ ਹੈ, ਇਹ ਕੰਮ ਜਿਹੜਾ ਇਹ ਸਾਡੇ ਕੋਲ ਲਿਆ। ਸੋ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਅੱਜ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ। ਸਾਰੀ ਸੰਗਤ, ਆਈ ਹੋਈ ਸੰਗਤ ਦਾ ਧੰਨਵਾਦ, ਸਾਰੀ ਕਮੇਟੀ ਮੈਂਬਰ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਹਰ ਸਾਲ ਇੱਥੇ ਬੜੇ ਧੂਮਧਾਮ ਦੇ ਨਾਲ ਗੁਰੂ ਜੀ ਦਾ ਜਨਮ ਦਿਹਾੜਾ ਮਨਾਉਂਦੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜੈ ਭਾਰਤ।
ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ, ਰਾਮ ਕੀ, ਰਾਮ ਸੁੰਦਰ ਮਹਾਰਾਜ ਕੀ, ਬੋਲ ਸਾਚੇ ਦਰਬਾਰ ਕੀ ਜੈ।
ਜੈ ਸ਼੍ਰੀ ਬਾਬਾ ਲਾਲ ਜੀ। ਅੱਜ ਮੰਦਰ ਸ਼੍ਰੀ ਲਾਲ ਦੁਆਰਾ ਵਿੱਚ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਛੇ ਸੌ ਇਕਹੱਤਰਵਾਂ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਤੇ ਹੁੰਮ ਹੁਮਾ ਕੇ ਮਨਾਇਆ ਗਿਆ ਵਾ। ਸੰਗਤਾਂ ਨੇ ਦੂਰੋਂ ਦੂਰੋਂ ਆ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਬਾਬਾ ਲਾਲ ਜੀ ਕੋਲੋਂ ਤੇ ਉਹਨਾਂ ਨੂੰ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੀ ਵਧਾਈ ਵੀ ਬਹੁਤ ਦਿੱਤੀ ਹੈ ਸੰਗਤਾਂ ਨੂੰ ਇੱਕ ਦੂਜੇ ਨੂੰ। ਤੇ ਅੱਜ ਦੇ ਦਿਹਾੜੇ ਦਾ ਬਹੁਤ ਹੀ ਸ਼ੁਭ ਮਹੱਤਵ ਆ ਕਿ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਛੇ ਸੌ ਇਕਹੱਤਰਵਾਂ ਜਿਹੜਾ ਅਵਤਾਰ ਦਿਵਸ ਹੈ, ਹਰ ਇੱਕ ਮਤਲਬ ਕਿ ਸ਼ਹਿਰ ਵਿੱਚ ਤੇ ਲਾਲ ਦੁਆਰਿਆਂ ਵਿੱਚ, ਖਾਸ ਕਰਕੇ ਸ਼੍ਰੀ ਸਾਡੇ ਧਿਆਨਪੁਰ ਧਾਮ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ।
ਭਾਈ, ਅੱਜ ਸਿਆਸਤਦਾਨ ਨੂੰ ਜਿਹੜੇ ਸਾਡੇ ਸ਼ਹਿਰ ਦੇ ਉਹ ਨਤਮਸਤਕ ਹੋਏ ਆ ਗਏ ਜੀ ਲਾਲ ਦੁਆਰੇ।
ਹਾਂਜੀ ਹਾਂਜੀ ਕਾਫੀ ਸੰਗ ਸਾ- ਕਾਫੀ ਸੰਗਤਾਂ ਆਈਆਂ ਵਾ ਅੱਜ। ਬਿਲਕੁਲ ਜੀ, ਅੱਜ ਗੁਰਦਾਸਪੁਰ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਆਪਣੇ ਬਲਜੀਤ ਸਿੰਘ ਜੀ ਪਾੜਾ ਤੇ ਆ ਕੇ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਨੇ ਇੱਕ ਸਾਡੇ ਨਾਲ ਪ੍ਰੋਮਿਸ ਕੀਤੀ ਸੀ ਕਿ ਬਾਹਰ ਜੋ ਗਲੀ ਦੇ ਐਂਟਰੀ ਤੇ ਗੇਟ ਬਣਵਾਉਣਾ ਵਾ, ਉਹ ਅੱਜ ਉਹਨਾਂ ਨੇ ਵੀ ਸਾਰੀ ਸੰਗਤ ਦੇ ਵਿੱਚ ਅਨਾਉਂਸ ਵੀ ਕੀਤਾ ਵਾ ਕਿ ਇਹ ਬਹੁਤ ਹੀ ਜਲਦੀ ਗੇਟ ਦੀ ਤਿਆਰੀ ਕੀਤੀ ਜਾਏਗੀ। ਜੈ ਸ਼੍ਰੀ ਬਾਬਾ ਲਾਲ ਜੀ।
ਸੰਗਤ ਵੀ ਦਿਨ ਪ੍ਰਤੀ ਦਿਨ ਜਿਹੜੀ ਹੈ ਜੀ ਵੱਧਦੀ ਜਾ ਰਹੀ ਲਾਲ ਦੁਆਰੇ।
ਸੰਗਤ ਵੇਖੋ ਜੀ, ਬਾਬਾ ਲਾਲ ਜੀ ਦਾ ਬੱਚੇ ਆ, ਬਹੁਤ ਹੀ ਵਧਣ ਦੇ ਆ। ਹਰ ਭਾਵਨਾ ਦੇ ਨਾਲ ਸੰਗਤ ਆ ਰਹੀ ਹੈ, ਸ਼ਰਧਾ ਭਾਵਨਾ ਦੇ ਨਾਲ ਆ ਰਹੀ ਹੈ ਤੇ ਉਹਨਾਂ ਦੀਆਂ ਝੋਲੀਆਂ ਵੀ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਭਰਦੇ ਨੇ। ਜੋ ਵੀ ਮਤਲਬ ਸੰਗਤ ਆਪਣੀ ਦਿਲ ਦੇ ਵਿੱਚ ਮਨੋਕਾਮਨਾ ਲੈ ਕੇ ਆਂਦੀ ਆ, ਉਹਨਾਂ ਦੀ ਪੂਰੀ ਹੁੰਦੀ ਆ। ਵੇਖੋ ਜੀ, ਇੱਥੇ ਦਸ ਸਾਲ ਹੋ ਗਿਆ ਪੈਦਲ ਯਾਤਰਾ ਗੁਰਦਾਸਪੁਰ ਤੋਂ ਜਾ ਰਹੀ ਆ ਤੇ ਸੰਗਤਾਂ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਹੁੰਦੀ ਆ ਤੇ ਉਹ ਆਪਣੇ ਮਨ ਦੇ ਵਿੱਚ ਵਿਚਾਰ ਲੈ ਕੇ ਜਾਂਦੇ ਆ, ਜੋ ਵੀ ਸ਼ਰਧਾ ਲੈ ਕੇ ਜਾਂਦੇ ਆ, ਉਹ ਪੈਦਲ ਯਾਤਰਾ ਦੇ ਵਿੱਚ ਵੀ ਪੂਰੀ ਹੁੰਦੀ ਆ। ਤੇ ਦਰਬਾਰ ਸ਼੍ਰੀ ਧਿਆਨਪੁਰ ਧਾਮ 'ਚ ਤੇ ਅਪਾਰ ਕਿਰਪਾ ਬਾਬਾ ਲਾਲ ਜੀ ਦੀ ਉੱਥੇ ਵਰਸ ਰਹੀ ਆ ਤੇ ਆਪਣੇ ਲਾਲ ਦੁਆਰੇ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਵਰਸ ਰਹੀ ਆ। ਅੱਜ ਛੇ ਸੌ ਇਕਹੱਤਰਵਾਂ ਅਵਤਾਰ ਦਿਵਸ ਜੋ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਹਰ ਇੱਕ ਸ਼ਹਿਰ, ਹਰ ਇੱਕ ਮਤਲਬ ਦੇਸ਼ ਵਿੱਚ ਆਪਣੇ ਮਨਾਇਆ ਜਾ ਰਿਹਾ ਛੇ ਸੌ ਇਕਹੱਤਰਵਾਂ ਅਵਤਾਰ ਦਿਵਸ।
ਜੀ ਅਲੱਗ-ਅਲੱਗ ਪ੍ਰਕਾਰ ਦੇ ਭੰਡਾਰੇ ਵੀ, ਲੰਗਰ ਵੀ ਚੱਲਦੇ ਪਏ ਜੀ ਬਾਹਰ।
ਹਾਂਜੀ ਬਿਲਕੁਲ ਜੀ, ਅੱਜ ਤੇ ਮਤਲਬ ਕਿ ਲਾਲ ਦੁਆਰੇ ਵੱਲੋਂ ਨਹੀਂ, ਸੰਗਤਾਂ ਨੇ ਆਪ ਹੀ ਕਿਹਾ ਵਾ ਆ ਕੇ ਵੀ ਅਸੀਂ ਇੱਥੇ ਅੱਜ ਇਹ ਲੰਗਰ ਲਾਣਾ, ਗੋਲ ਗੱਪਿਆਂ ਦਾ ਲਾਣਾ, ਟਿੱਕੀਆਂ ਦਾ ਲਾਣਾ, ਕਿਸੇ ਨੇ ਕੌਫੀ ਦਾ ਲਾਣਾ, ਜੂਸ ਦਾ ਲੰਗਰ ਲੱਗਿਆ ਵਾ। ਤੇ ਮਤਲਬ ਬਹੁਤ ਹੀ ਅੱਗੇ ਨਾਲੋਂ ਮਤਲਬ ਇਹ ਸਾਸੰਗ ਕੀ ਮਤਲਬ ਮੇਲਾ ਹੀ ਹੋ ਗਿਆ ਜੀ ਹੁਣ ਇੱਥੇ।
ਮੇਲੇ ਵਾਲਾ ਮਾਹੌਲ
ਹਾਂ ਹਾਂਜੀ ਹਾਂਜੀ, ਇਹ ਦਰਬਾਰ ਸ਼੍ਰੀ ਧਿਆਨ ਪਰ ਛੋਟਾ ਹੀ ਹੋ ਗਿਆ, ਛੋਟਾ ਦਰਬਾਰ।
ਉਹ ਜਗ੍ਹਾ ਤੁਹਾਨੂੰ ਘੱਟ ਪੈਣ ਡਿਆ ਜੀ।
ਹਾਂਜੀ ਹਾਂਜੀ, ਜਗ੍ਹਾ ਸਾਨੂੰ ਵੇਖੋ ਜੀ ਨਾਲ ਦੇ ਵੀ ਪਲਾਟ ਮਿਲ ਗਿਆ ਵਾ, ਜਿਹੜਾ ਕਿ ਸੱਤ ਮਰਲੇ ਦਾ ਪਲਾਟ ਆ। ਉਹਦਾ ਵੀ ਅਸੀਂ ਇਸ ਤੋਂ ਬਾਅਦ ਜਨਮ ਦਿਨ ਤੋਂ ਬਾਅਦ ਬਹੁਤ ਹੀ ਜਲਦੀ ਆਪਣੇ ਉਸਾਰੀ ਕਰਾਵਾਂਗੇ। ਮਹਾਰਾਜ ਜੀ ਕੋ ਆਸ਼ੀਰਵਾਦ ਲੈ ਕੇ, ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਕੋਲੋਂ ਆਸ਼ੀਰਵਾਦ ਲੈ ਕੇ ਜ਼ਰੂਰ ਕਰਾਵਾਂਗੇ ਜੀ। ਸਾਰੀ ਸੰਗਤ ਆਪਣੀ ਟੀਮ ਵੱਲੋਂ, ਪੂਰੀ ਲਾਲ ਦੁਆਰਾ ਦੀ ਟੀਮ ਵੱਲੋਂ ਬਹੁਤ ਬਹੁਤ ਬਾਬਾ ਲਾਲ ਜੀ ਦੇ ਜਨਮ ਦਿਨ ਦੀ ਵਧਾਈ ਦਿੰਦਾ ਵਾਂ ਸਾਰੀ ਸੰਗਤ ਨੂੰ।
ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ। ਰਾਮ ਕੀ ਰਾਮ ਸੁੰਦਰ ਮਹਾਰਾਜ ਕੀ। ਬੋਲ ਸਾਚੇ ਦਰਬਾਰ ਕੀ ਜੈ।